ਯੁੱਧ ਨਸ਼ਾ ਵਿਰੁੱਧ ਤਹਿਤ ਫਿਰੋਜ਼ਪੁਰ ਪੁਲਿਸ ਨੂੰ ਇੱਕ ਹੋਰ ਵੱਡੀ ਸਫਲਤਾ ਮਿਲੀ। ਐਸਐਸਪੀ ਭੁਪਿੰਦਰ ਸਿੰਘ ਸਿੱਧੂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਵੱਖ-ਵੱਖ ਦੋ ਥਾਵਾਂ ਤੇ ਕਾਰਵਾਈ ਕਰਦਿਆਂ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ 13 ਕਿਲੋ 21 ਗ੍ਰਾਮ ਹੈਰੋਇਨ, 4 ਕੁਇੰਟਲ ਸਾਬਤ ਡੋਡੇ, ਇੱਕ ਟਰੱਕ, ਮੋਟਰਸਾਈਕਲ ਐਕਟੀਵਾ ਅਤੇ ਇੱਕ ਖੁੱਲ੍ਹਾ ਹੋਇਆ ਪਿਸਟਲ ਸਮੇਤ 8 ਜ਼ਿੰਦਾ ਕਾਰਤੂਸ ਜਿਹੜੇ ਨੇ ਬਰਾਮਦ ਕੀਤੇ ਗਏ ਨੇ। ਉੱਥੇ ਹੀ ਸੀਆਈਏ ਸਟਾਫ ਨੇ ਦੋ ਵਿਅਕਤੀਆਂ ਨੂੰ 8 ਕਿਲੋ 301 ਗ੍ਰਾਮ ਹੈਰੋਇਨ ਸਮੇਤ ਮੋਟਰਸਾਈਕਲ ਦੇ ਨਾਲ ਗ੍ਰਿਫਤਾਰ ਕੀਤਾ, ਜਿਸ ਸੰਬੰਧੀ ਥਾਣਾ ਘੱਲ ਖੁਰਦ ਦੇ ਵਿੱਚ ਦੱਸਦੇ ਕਿ ਪਰਚਾ ਦਰਜ ਕੀਤਾ ਗਿਆ ਹੈ ਤੇ ਇਸ ਦੇ ਇਲਾਵਾ ਹੋਰ ਇੱਕ ਵਿਅਕਤੀ ਨੂੰ 4 kilo 720 gram heroin, Activa, pistol ਤੇ ਕਾਰਤੂਸ ਸਮੇਤ ਜਿਹੜਾ ਗ੍ਰਿਫਤਾਰ ਕੀਤਾ ਗਿਆ। ਸਦਰ ਥਾਣਾ ਜ਼ੀਰਾ ਪੁਲਿਸ ਨੇ ਵੀ ਦੋ ਵਿਅਕਤੀਆਂ ਨੂੰ ਜਿਹੜਾ 4 ਕੁਇੰਟਲ ਸਾਬਤ ਡੋਡੇ ਅਤੇ ਇੱਕ ਟਰੱਕ ਦੇ ਨਾਲ ਗ੍ਰਿਫਤਾਰ ਕੀਤਾ। ਅਤੇ ਐਸਐਸਪੀ ਸਿੱਧੂ ਨੇ ਕਿਹਾ ਕਿ ਇਹ ਗ੍ਰਿਫਤਾਰੀਆਂ ਜਿਹੜੀਆਂ ਨਸ਼ਾ ਤਸਕਰੀ ਦੇ ਵਿਰੁੱਧ ਚੱਲ ਰਹੀ ਮੁਹਿੰਮ ਦਾ ਹਿੱਸਾ ਨੇ ਅਤੇ ਪੁਲਿਸ ਦੇ ਵੱਲੋਂ ਅੱਗੇ ਦੀ ਜਾਂਚ ਜਿਹੜੀ ਉਹ ਲਗਾਤਾਰ ਜਾਰੀ ਹੈ।
ਜਿਹਦੇ ਵਿੱਚ ਬਹੁਤ ਹੀ ਇਨਫੋਰਮੇਸ਼ਨ ਜਿਹੜੀ ਇਹਨਾਂ ਨੇ ਆਪਸ ਵਿੱਚ ਸ਼ੇਅਰ ਕਰਕੇ ਉਸ ਨੂੰ ਇਨਫੋਰਮੇਸ਼ਨ ਤੋਂ ਡਿਵੈਲਪ ਅੱਗੇ ਕਰਦੇ ਕਰਦੇ ਇਹਨਾਂ ਨੇ ਜਿਹੜਾ ਆਹ ਟਰੱਕ ਤੇ ਭੁੱਕੀ ਹੈ ਜੀ ਉਹਨੂੰ ਫੜਨ
ਸਰ, ਜਿਹੜੀ ਟਰੱਕ ਤੇ ਭੁੱਕੀ ਲਿਆਂਦੀ ਵੇ, ਉਹਨੂੰ ਕਿਹਦੇ ਵਿੱਚ ਲੈ ਕੇ ਆਂਦਾ ਵਾ ਸਰ? ਮਤਲਬ ਕਿ ਕੋਈ ਉਹਦੇ ਨਾਲ ਸਮਾਨ ਉੱਥੋਂ ਲੈ ਕੇ ਆਏ ਜਿਹਦੇ ਵਿੱਚ ਉਹਨੂੰ ਰੱਖ ਕੇ ਲੈ ਕੇ ਆਏ ਆ?
ਆ ਹੋਰ ਜਿਹੜਾ ਸਮਾਨ, ਹਾਂ, ਦਾਲਾਂ ਤੇ ਅਜਵਾਇਣ ਦੇ ਜਿਹੜੀਆਂ ਬੋਰੀਆਂ ਸੀਗੀਆਂ, ਉਹਦੇ ਵਿੱਚ ਲੁਕੋ ਕੇ, ਥੱਲੇ ਲੁਕੋ ਕੇ ਲਿਆਂਦੀ ਗਈ ਸੀ। ਇਹ ਸਾਰੀ ਇਹਨਾਂ ਨੂੰ ਬੜੀ ਵਧੀਆ ਇਨਫੋਰਮੇਸ਼ਨ ਮਿਲੀ ਤੇ ਉਸ ਤੋਂ ਬਾਅਦ ਜਿਹੜਾ ਇਨਫੋਰਮੇਸ਼ਨ ਬੇਸਡ ਇਹਨਾਂ ਨੇ ਨਾਕਾਬੰਦੀ ਕਰਕੇ ਉਹਨਾਂ ਨੂੰ ਫੜਿਆ।